ਨਾਮ ਦੱਸ।
ਮੇਰਾ ਨਾਮ ਅਮਰਜੀਤ ਸਿੰਘ ਬਾਬਾ, ਸੀਨੀਅਰ ਮੀਤ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਬਾਦਲ ਸ਼ਹਿਰੀ ਅੰਮ੍ਰਿਤਸਰ।
ਬਾਬਾ ਜੀ, ਅੱਜ ਭੰਡਾਰੇ ਤੇ ਆਏ?
ਅੱਜ ਸਾਡੇ ਬੱਚੇ ਆ ਲੱਕੀ ਪੰਡਿਤ ਜੀ, ਇਹਨਾਂ ਨੇ ਸਮੁੱਚੇ ਪਰਿਵਾਰ ਨੇ ਤੇ ਇਹਨਾਂ ਦੀ ਟੀਮ ਨੇ ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਲੰਗਰ ਲਾਇਆ। ਵੀਹ ਇੱਕੀ ਸਾਲ ਤੋਂ ਇਸ ਤਰ੍ਹਾਂ ਹੀ ਲੰਗਰ ਲਾਉਂਦੇ ਆ ਰਹੇ। ਇਹਨਾਂ ਦੀ ਸ਼ਰਧਾ ਬੜੀ ਆ ਭੋਲੇਨਾਥ ਤੇ, ਮੰਨਣ ਵਾਲੇ ਤੇ ਭੋਲੇਨਾਥ ਨੂੰ, ਤੇ ਭੋਲੇਨਾਥ ਦੀ ਕਿਰਪਾ ਵੀ ਇਹਨਾਂ ਤੇ ਬੜੀ ਆ। ਦੇਖੋ, ਇਹੋ ਜਿਹੇ ਲੰਗਰ ਲਾਣੇ ਇਹ ਵਡਭਾਗਾ ਹੁੰਦਾ ਸਮਾਂ ਤੇ ਵਡਭਾਗੇ ਜੀ ਹੁੰਦੇ ਨੇ ਜਿਹੜੇ ਇਹੋ ਜਿਹੇ ਭੰਡਾਰੇ ਲਾਉਂਦੇ ਨੇ, ਕਿਉਂਕਿ ਤਰਲੋਕੀ ਨਾਥ ਸ਼ਿਵ ਸ਼ੰਕਰ ਭੋਲੇਨਾਥ ਦਾ ਭੰਡਾਰਾ ਲਾ ਰਹੇ ਨੇ।
ਹਾਂਜੀ ਸਰ। ਹਾਂਜੀ ਹਾਂਜੀ।
ਸੋ ਮੈਂ ਤਾਂ ਇਹ ਕਹੂੰਗਾ, ਇਹ ਭੰਡਾਰੇ ਜਿਹੜੇ ਆ ਸ਼ੁਰੂ ਤੋਂ ਚੱਲਦੇ ਆਏ ਆ।
ਅੱਛਾ, ਆਈਡੀਆ ਵੀ ਮੈਂ ਪੰਜ ਮਿੰਟ ਚ ਪਾਉਣਾ, ਪੰਜ ਪੰਜ।
ਖਾਸ ਕਰਕੇ ਮੈਂ ਕਹੂੰਗਾ ਸ੍ਰੀ ਗੁਰੂ ਅਮਰਦਾਸ ਜੀ ਤੋਂ ਚਾਲੂ ਹੋਏ, ਅੱਜ ਤੱਕ ਇਹ ਚੱਲਦੇ ਹੀ ਆਉਂਦੇ ਆ ਤੇ ਚੱਲਦੇ ਰਹਿਣਗੇ, ਤੇ ਉਹਨਾਂ ਦਾ ਆਸ਼ੀਰਵਾਦ ਆ। ਸੋ ਮੈਂ ਤਾਂ ਇਹ ਕਹਿੰਦਾ ਵੀ ਸਾਰਿਆਂ ਨੂੰ ਇਕਜੁੱਟ ਹੋ ਕੇ, ਜਿਸ ਤਰ੍ਹਾਂ ਸੰਗਤ ਅ, ਸਾਡੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਜੀ ਆਏ ਸੀ, ਬੀਬੀ ਜੀ ਆਏ ਸੀ, ਸੋ ਸਾਰਿਆਂ ਨੂੰ ਉਤਸ਼ਾਹ ਨਾਲ ਮਨਾਇਆ। ਸੋ ਮੈਂ ਤਾਂ ਭਈ ਇਹਨਾਂ ਸੰਗਤਾਂ ਨੂੰ ਤੇ ਇਹ ਪਰਿਵਾਰ ਨੂੰ ਵਧਾਈ ਦਿੰਦਾ, ਕਰਤਾਰ ਇਹਨਾਂ ਨੂੰ ਇਸ ਤਰ੍ਹਾਂ ਤਰੱਕੀ ਬਖਸ਼ੇ ਤੇ ਇਸ ਤਰ੍ਹਾਂ ਲੰਗਰ ਲਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਤਰੀ ਦੇ ਭੰਡਾਰੇ ਤੇ ਪਹੁੰਚੇ ਬਟਾਲਾ ਰੋਡ, ਕੀ ਕਹਿਣਾ?
ਮੈਂ ਤਾਂ ਜੀ ਪਹਿਲੇ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਸਾਡੇ ਸ਼ਿਵ ਜੀ ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਭੰਡਾਰਾ ਲੱਗ ਰਿਹਾ ਹੈ, ਤੇ ਸਪੈਸ਼ਲੀ ਤੌਰ ਤੇ ਲੱਕੀ, ਉਹਨਾਂ ਦਾ ਪੂਰਾ ਗਰੁੱਪ ਦੇ ਦੋਸਤ ਹੈਗੇ ਨੇ। ਆਓ ਲੱਕੀ, ਅੱਗੇ ਆਓ। ਪੰਦਰਾਂ ਵੀਹ ਸਾਲ ਤੋਂ ਭੰਡਾਰਾ ਲਗਾ ਰਹੇ ਨੇ ਤੇ ਵਿੱਚ ਕਿੰਨੀ ਸਾਲਾਂ ਤੋਂ ਮੈਂ ਖੁਦ ਆ ਰਿਹਾ। ਮੇਰੇ ਨਾਲ ਮੋਨਿਕਾ ਜੀ ਨੇ, ਬਾਬਾ ਜੀ ਨੇ, ਜਤਨ ਜੀ ਨੇ ਨਾ। ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਭ ਨੂੰ ਭੰਡਾਰੇ ਦੀ ਬਹੁਤ ਬਹੁਤ ਵਧਾਈਆਂ। ਇਹ ਲੰਗਰ ਭੰਡਾਰੇ ਸਾਡੇ ਗੁਰੂ ਅੰਮ੍ਰਿਤਸਰ ਸਾਹਿਬ ਦੇ ਦੇਣ ਹੈਗੇ ਨੇ। ਪੂਰੇ ਵਰਲਡ ਵਿੱਚ ਅਗਰ ਜੇ ਕਿਤੇ ਲੰਗਰ ਲੱਗਣੇ ਸ਼ੁਰੂ ਹੋਏ ਤੇ ਅੰਮ੍ਰਿਤਸਰ ਤੋਂ ਸ਼ੁਰੂ ਹੋਏ, ਤੇ ਹੁਣ ਦੇਖੋ ਜਾ ਕੇ ਅੱਜ ਕਿਸੇ ਵੀ ਜਗ੍ਹਾ ਤੇ ਜਿੱਥੇ ਕੋਈ ਆਪਦਾ ਆਉਂਦੀ, ਕੋਈ ਦਿੱਕਤ ਆਉਂਦੀ ਹੈ, ਇਹ ਸਾਡਾ ਜਿਹੜਾ ਸਮਾਜ ਹੈਗਾ ਸਿੱਖ ਸਮੁਦਾਇ, ਸਾਡੇ ਹਿੰਦੂ ਸਮੁਦਾਇ ਇਕੱਠੇ ਹੋ ਕੇ ਲੋਕਾਂ ਦੀ ਸੇਵਾ ਕਰਦੇ ਨੇ। ਤੇ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਬੰਦਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। Thank you so ਮਚ.
ਜਿਸ ਤਰ੍ਹਾਂ ਇਸ ਤਰ੍ਹਾਂ ਦੇ ਨੌਜਵਾਨਾਂ ਵੱਲੋਂ ਲੰਗਰ ਲਗਾਇਆ ਜਾ ਰਿਹਾ, ਕੁਝ ਇਸ ਤਰ੍ਹਾਂ ਦੇ ਨੌਜਵਾਨ ਯੂਥ ਨਸ਼ਿਆਂ ਵੱਲ ਵੀ ਜਾ ਰਹੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਦੇਖੋ ਜੀ, ਸਾਡੇ ਸਰਦਾਰ ਭਗਵੰਤ ਸਿੰਘ ਮਾਨ, ਕੇਜਰੀਵਾਲ ਸਾਹਿਬ, ਦੇਖਿਆ ਹੋਏਗਾ, ਉਹ ਨਸ਼ਾ ਵਿਰੋਧੀ ਜਿਹੜਾ ਇੱਕ ਮਾਰਚ ਤੋਂ ਬਹੁਤ ਹੀ ਸਟਰੋਂਗ ਅਭਿਆਨ ਚੱਲ ਰਿਹਾ। ਮੇਰੀ ਕਮਿਸ਼ਨਰ ਪੁਲਿਸ ਸਾਹਿਬ ਸਾਡੇ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਦੇ ਨਾਲ ਉਹਨਾਂ ਦੇ ਸਾਰੇ ਏਸੀਪੀਜ਼, ਡੀਸੀਪੀਜ਼ ਨਾਲ ਸਾਰੀ ਮੇਰੀ ਮੁਲਾਕਾਤ ਹੋਈ ਹੈ, ਮੀਟਿੰਗਸ ਹੋਈਆਂ ਨੇ ਤੇ ਪੂਰਾ ਸਟਰੋਂਗ ਤਰੀਕੇ ਨਾਲ ਮੈਂ ਤੇ ਅਪੀਲ ਕਰਾਂਗਾ ਤੁਹਾਨੂੰ ਸਾਰਿਆਂ ਨੂੰ ਕਿ ਡਰੱਗ ਦੀ ਹੈਲਪਲਾਈਨ ਕੱਢੀ ਹੈ, ਇੱਕ ਸੌ ਬਾਰਾਂ ਨੰਬਰ ਵੀ ਆਪਣਾ ਫੋਨ ਹੈਗਾ ਡਿਸਟ੍ਰੈਸ ਕਾਲ ਵਾਸਤੇ। ਜਿਹੜੇ ਸਾਡੇ ਇਹ ਮੇਰੇ ਵੀਡੀਓ ਦੇਖ ਰਹੇ ਨੇ, ਜੇ ਤੁਹਾਡੇ ਗਲੀ ਮੁਹੱਲੇ ਵਿੱਚ ਕੋਈ ਬੰਦਾ ਡਰੱਗ ਵੇਚ ਰਿਹਾ ਹੈ, ਕੋਈ ਅਨਹੋਣੀ ਜਾਂ ਅਨਾਪ ਘਟਨਾ ਹੋ ਰਹੀ ਹੈ, ਤੁਸੀਂ ਕਿਰਪਾ ਕਰਕੇ ਫੋਨ ਕਰੋ, ਸਾਨੂੰ ਦੱਸੋ। ਇਹ ਸਾਰੀ ਸਾਰੀ ਜਿਹੜੀ ਕਾਲਸ ਨੇ, ਸਾਰੀ ਇਨਫੋਰਮੇਸ਼ਨ ਡੀਜੀਪੀ ਆਫਿਸ ਚੰਡੀਗੜ੍ਹ ਜਾਏਗੀ, ਉੱਥੋਂ ਥੱਲੇ ਸੀਪੀ ਸਾਹਿਬ ਨੂੰ ਆਏਗੀ ਤਾਂ ਕਿ ਪਤਾ ਲੱਗੇ ਨਾ ਕੰਪਲੇਨੈਂਟ ਕੌਣ ਹੈ। ਜਿਹੜੇ ਵੀ ਗਲੀ ਮੁਹੱਲੇ ਵਿੱਚ ਨਸ਼ਾ ਵੇਚਦੇ ਲੋਕ ਨੇ, ਉਹ ਜਿਹੜੇ ਹੈਲਪਲਾਈਨ ਨੰਬਰ ਪੁਲਿਸ ਵੱਲੋਂ ਇਸ਼ੂ ਹੋਏ ਨੇ, ਜੇ ਸਾਡੇ ਆਮ ਆਦਮੀ ਪਾਰਟੀ ਦੇ ਸਾਥੀਆਂ ਨੂੰ ਸੰਪਰਕ ਕਰੋ, ਉਹਨਾਂ ਨੂੰ ਕੰਪਲੇਂਟ ਦਿਓ ਤੇ ਅਸੀਂ ਉਹਦਾ ਖਾਤਮਾ ਕਰਨ ਵਾਸਤੇ ਬਿਲਕੁਲ ਵਚਨਬੱਧ ਹੈ। ਤੇ ਮਾਨ ਸਾਹਿਬ ਇੱਕ ਸੌ ਇੱਕ ਪਰਸੈਂਟ ਉਹਨਾਂ ਦੀ ਅਗਵਾਈ ਦੇ ਵਿੱਚ ਤੇ ਅਸੀਂ ਸਾਰੇ ਸਾਰਾ ਦਾ ਨਸ਼ਾ ਹੈਗਾ ਉਹਨੂੰ ਖਤਮ ਕਰਨਾ ਤਾਂ ਕਿ ਯੂਥ ਜਿਹੜਾ ਹੈਗਾ ਉਹਨਾਂ ਦੇ ਹੱਥ ਵਿੱਚ ਟਿਫਨ ਬਾਕਸ ਆਉਣ, ਨੌਕਰੀਆਂ ਕਰਨ, ਨਾ ਕਿ ਨਸ਼ਾ ਲੈਣ ਤੇ ਨਸ਼ਾ ਵੇਚਣ। Thank you.
ਹਾਂਜੀ ਵੀਰ ਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਲੱਕੀ ਪੰਡਤ ਜੀ।
ਹਾਂਜੀ, ਅੱਜ ਭੰਡਾਰਾ ਲਾਇਆ, ਕਿੱਥੇ ਲਾਇਆ?
ਇਹ ਬਟਾਲਾ ਰੋਡ ਤੇ ਸਾਨੂੰ ਵੀਹ ਬਾਈ ਸਾਲ ਹੋ ਗਏ, ਰੈਗੂਲਰ ਅਸੀਂ ਭੋਲੇਨਾਥ ਦਾ ਭੰਡਾਰਾ ਲਾਉਂਦੇ ਆ। ਸਾਰਾ ਗਰੁੱਪ ਹੈਗਾ ਸਾਡਾ ਪੰਡਤਾਂ ਦਾ, ਜੋ ਵੀ ਹੈ, ਜੋ ਵੀ ਸਾਡੇ ਨਾਲ ਹੈਗੇ ਨੇ, ਸਾਰੇ ਰਲ ਮਿਲ ਕੇ ਅਸੀਂ ਭੰਡਾਰਾ ਲਾਉਂਦੇ ਆ ਤੇ ਭਗਵਾਨ ਕਿਰਪਾ ਕਰੇ ਭੋਲੇਨਾਥ, ਅੱਗੇ ਵੀ ਭੰਡਾਰੇ ਲੱਗਦੇ ਰਹਿਣਗੇ ਜੀ।
ਕਿੰਨੇ ਵਜੇ ਤੋਂ ਸ਼ੁਰੂ ਹੋਇਆ?
ਇਹ ਸਵੇਰੇ ਸੱਤ ਵਜੇ ਤੋਂ ਪ੍ਰੋਗਰਾਮ ਸ਼ੁਰੂ ਹੋਇਆ ਜੀ, ਇਹ ਸ਼ਾਮੀ ਸੱਤ ਵਜੇ ਤੱਕ ਚੱਲ ਜਾਣਾ ਜੀ ਪ੍ਰੋਗਰਾਮ।
ਕਿੰਨੇ ਵਜੇ ਤੱਕ? ਕਿਹੜੀ ਕਿਹੜੀ ਚੀਜ਼ ਦਾ ਭੰਡਾਰਾ?
ਇਹ ਸਵੇਰੇ ਚੱਲਿਆ ਚਾਹ ਪਕੌੜਾ ਚੱਲ ਗਿਆ ਜੀ, ਪੂੜੀ ਲੌਂਜੀ ਚੱਲ ਜਾਣੀ ਆ, ਕੜੀ ਚੌਲ ਚੱਲ ਜਾਣੇ ਆ, ਭੰਗ ਵਾਲੇ ਪਕੌੜੇ ਚੱਲ ਜਾਣੇ ਆ, ਨਿਊਡਲ ਚੱਲ ਜਾਣੇ ਆ, ਪਾਸਤਾ ਚੱਲ ਜਾਣਾ ਜੀ।
ਨੌਜਵਾਨਾਂ ਨੂੰ ਕੀ ਸੰਦੇਸ਼?
ਨੌਜਵਾਨਾਂ ਨੂੰ ਮੈਂ ਇਹੋ ਕਹਿਣਾ ਚਾਹਾਂਗਾ ਵੀ ਨਸ਼ੇ ਛੱਡੋ, ਗੁਰੂ ਦੇ ਲੜ ਲੱਗੋ, ਭੋਲੇਨਾਥ ਦੀ ਕਿਰਪਾ ਪੂਰੀ ਆ, ਰੱਬ ਦਾ ਨਾਮ ਲਓ ਤੇ ਪ੍ਰਮਾਤਮਾ ਦੀ ਜੈ।
ਕਿੰਨੇ ਸਾਲਾਂ ਤੋਂ ਤੁਹਾਡੇ ਵੱਲੋਂ ਇਸ ਤਰ੍ਹਾਂ ਉਪਰਾਲਾ ਕੀਤਾ ਜਾ ਰਿਹਾ?
ਇਹ ਹੋਈ ਚੱਲੇ ਪੰਦਰਾਂ ਵੀਹ ਸਾਲ ਤੋਂ ਰੈਗੂਲਰ ਪ੍ਰੋਗਰਾਮ ਹੋ ਰਿਹਾ ਵਾ।
ਭੰਡਾਰਾ ਲਾ ਕੇ ਮਨ ਨੂੰ ਕਿੰਨੀ ਕੁ ਸ਼ਾਂਤੀ ਮਿਲਦੀ?
ਬਹੁਤ ਸ਼ਾਂਤੀ ਮਿਲਦੀ, ਬਹੁਤ ਸੰਤੁਸ਼ਟੀ ਮਿਲਦੀ ਜੀ।
ਹੋਰ ਵੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਯੂਥ ਨੂੰ ਇਹੋ ਹੀ ਆ ਵੀ ਇਹ ਨਸ਼ੇ ਛੱਡੋ, ਲੜਾਈ ਝਗੜੇ ਛੱਡੋ ਤੇ ਰੱਬ ਦੇ ਲੜ ਲੱਗੋ ਜੀ।
ਨਾਮ ਦੱਸ ਦਿਓ।
ਮੇਰਾ ਨਾਮ ਮਨਜਿੰਦਰ ਸਿੰਘ।
ਹਾਂਜੀ, ਬਲਜਿੰਦਰ ਜੀ, ਭੰਡਾਰਾ ਲਾਇਆ, ਕਿੱਥੇ ਲਾਇਆ ਜੀ?
ਇਹ ਬਟਾਲਾ ਰੋਡ ਤੇ ਲੱਗਾ ਹੈ ਤੇ ਅੱਜ ਤੋਂ ਵੀਹ ਇੱਕੀ ਸਾਲ ਤੋਂ ਲਗਾਤਾਰ ਲਗਾ ਹਰ ਸਾਲ ਚੱਲਦਾ ਹੈ ਤੇ ਪੂਰੀ ਕਿਰਪਾ ਪਰਮਾਤਮਾ ਵਾਹਿਗੁਰੂ ਦੀ, ਸ਼ਿਵ ਜੀ ਦੀ ਪੂਰੀ ਕਿਰਪਾ ਪਰਮਾਤਮਾ।
ਕਿੰਨਾ ਦੀ ਰਹਿਨੁਮਾਈ ਵਿੱਚ ਹੋ ਰਿਹਾ ਭੰਡਾਰਾ?
ਇਹ ਹੈ ਲੱਕੀ ਪੰਡਤ ਜੀ ਦੇ ਤੇ ਸਾਰੇ ਸਹਿਯੋਗ ਜਿਹੜਾ ਯੂਥ ਹੈ, ਸਾਰੇ ਵੀਰ ਭਰਾ ਰਲ ਕੇ ਕੰਮ ਕਰਦੇ।
ਇਸ ਤਰ੍ਹਾਂ ਤੋਂ ਉਪਰਾਲੇ ਕਰਕੇ ਮਨ ਦੇ ਵਿੱਚ ਕਿੰਨੇ ਕੁ
ਇਹ ਤੁਹਾਨੂੰ ਪਤਾ ਹੈ ਕਿ ਜਦੋਂ ਕਿਸੇ ਇਨਸਾਨ ਨੇ ਕੋਈ ਚੰਗਾ ਕੰਮ ਕਰਨਾ ਹੁੰਦਾ, ਅੰਦਰੋਂ ਪਰਮਾਤਮਾ ਆਪੇ ਕਰਾ ਲੈਂਦਾ, ਤੇ ਜਦੋਂ ਕੰਮ ਚੰਗਾ ਕਰਨਾ ਤੇ ਖੁਸ਼ੀ ਆਪੇ ਮਨ 'ਚ ਹੁੰਦੀ ਆ। ਲੰਗਰ ਛਕਣ ਵਾਲਿਆਂ ਦੇ, ਲੰਗਰ ਛਕਾਉਣ ਵਾਲਿਆਂ ਦੇ ਮਨ ਤੇ ਖੁਸ਼ੀ ਪੂਰੀ ਹੁੰਦੀ ਹੈ।
ਕਿੰਨੇ ਵਜੇ ਤੋਂ ਸ਼ੁਰੂ ਹੋ ਜਾਂਦੇ ਭੰਡਾਰੇ?
ਸਵੇਰੇ ਸਾਢੇ ਛੇ ਸੱਤ ਤੋਂ ਸ਼ੁਰੂ ਹੋ ਜਾਂਦਾ, ਸ਼ਾਮੀ ਛੇ ਸੱਤ ਵਜੇ ਥੱਲੇ ਚੱਲੇਗਾ।
ਕਿੰਨੇ ਵਜੇ ਤੱਕ ਚੱਲਦਾ? ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਨੌਜਵਾਨ ਵੀਰ ਨੇ ਸਾਡੇ?
ਸਾਡੇ ਪੰਜਾਬ ਦੇ ਵਿੱਚ ਪੰਜ ਤਰ੍ਹਾਂ ਦੇ ਦਰਿਆ ਨੇ, ਹੁਣ ਛੇਵਾਂ ਦਰਿਆ ਨਸ਼ਾ ਚ ਆ ਰਿਹਾ। ਅਸੀਂ ਤੇ ਸਾਰੇ ਯੂਥ ਨੂੰ ਆਹੀ ਕਹਾਂਗੇ ਕਿ ਜੇ ਅਸੀਂ ਪੰਜਾਬ ਦੀ ਧਰਤੀ ਵਿੱਚ ਜੰਮੇ ਆ, ਗੁਰੂ ਮਹਾਰਾਜ ਦੀ ਧਰਤੀ ਵਿੱਚ ਜੰਮੇ ਆ, ਤੇ ਅਸੀਂ ਗੁਰੂ ਮਹਾਰਾਜ ਦੇ ਲੜ ਲੱਗੀਏ ਤੇ ਨਸ਼ਿਆਂ ਤਿਆਗ।